ਇਨਸਾਨ ਉਹ ਹੁੰਦਾ ਹੈ ਜੋ ਸੱਚ ਦੇ ਲਈ ਖੜੇ, ਹੱਕ ਦੇ ਲਈ ਜੋ ਲੜੇ। ਇਨਸਾਨ ਉਹ ਹੁੰਦਾ ਹੈ ਜੋ ਕਿਸੇ ਨੂੰ ਵੇਖ ਨਾ ਸੜੇ, ਮੁਸੀਬਤ ਵਿੱਚ ਬਾਂਹ ਫੜੇ। ਇਨਸਾਨ ਉਹ ਹੁੰਦਾ ਹੈ ਕਥਨੀ ਤੇ ਕਰਨੀ ਇੱਕ ਰੱਖੇ, ਦਿਲ ਦੇ ਵਿੱਚ ਨਾ ਫਿੱਕ ਰੱਖੇ। ਇਨਸਾਨ ਉਹ ਹੁੰਦਾ ਹੈ ਜ਼ਿੰਦਗੀ ਵਿੱਚ ਅਸੂਲ ਰੱਖੇ, ਨਫ਼ਰਤ ਹੀ ਨਾ ਫਜ਼ੂਲ ਰੱਖੇ। ਇਨਸਾਨ ਉਹ ਹੁੰਦਾ ਹੈ ਯਾਰੀ ਤੋੜ ਨਿਭਾਉਂਦਾ ਹੋਵੇ, ਕਹੇ ਬੋਲ ਪੁਗਾਉਂਦਾ ਹੋਵੇ। ਇਨਸਾਨ ਉਹ ਹੁੰਦਾ ਹੈ ਮੂੰਹ ਦਾ ਚਾਹੇ ਕੌੜਾ ਹੋਵੇ, ਪਰ ਬਣਦਾ ਨਾ ਕਦੇ ਰੋੜਾ ਹੋਵੇ। ਇਨਸਾਨ ਤਾਂ ਇਨਸਾਨ ਹੁੰਦਾ ਹੈ ਜੀ। ਸਾਡੇ ਆਲੇ ਦੁਆਲੇ ਸਾਨੂੰ ਰੋਜ਼ਮਰਾ ਦੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੇ ਲੋਕਾਂ ਦੇ ਨਾਲ ਅਸੀਂ ਮਿਲਦੇ ਹਾਂ, ਬਹੁਤ ਸਾਰੇ ਲੋਕ ਸਾਨੂੰ ਮਿਲਦੇ ਨੇ। ਕੁਝ ਲੋਕ ਸਾਨੂੰ ਚੰਗੇ ਲੱਗਦੇ ਨੇ, ਕੁਝ ਲੋਕਾਂ ਨੂੰ ਅਸੀਂ ਚੰਗੇ ਲੱਗਦੇ ਹਾਂ, ਪਰ ਸਾਡੇ ਵਿੱਚ ਲੋਕਾਂ ਨੂੰ ਕੀ ਚੰਗਾ ਲੱਗਦਾ ਹੈ, ਇਹ ਵੀ ਦੇਖਣ ਵਾਲੀ ਚੀਜ਼ ਹੁੰਦੀ ਹੈ ਤੇ ਅਸੀਂ ਸਾਹਮਣੇ ਵਾਲੇ ਦੇ ਵਿੱਚ ਕੀ ਚੰਗਾ।